ਤੁਸੀਂ ਵਿਜ਼ੀਲੈਂਸ ਦਾ ਨਾਂ ਲਿਆ। ਪਹਿਲਾਂ ਤਾਂ ਵਿਜ਼ੀਲੈਂਸ ਨੂੰ ਡੀਆਈਜੀ ਭੁੱਲਰ ਦੀ ਕਰਪਸ਼ਨ ਬਾਰੇ ਪਤਾ ਨਹੀਂ ਲੱਗਿਆ, ਪਰ ਹੁਣ ਵਿਜ਼ੀਲੈਂਸ ਪੱਬਾਂ ਭਾਰ ਹੋ ਰਹੀ ਹੈ। ਇੱਕ ਵਾਰ ਪਟੀਸ਼ਨ ਉਹਨਾਂ ਦੀ ਰਿਮਾਂਡ ਲੈਣ ਨੂੰ ਰੱਦ ਹੋ ਚੁੱਕੀ ਹੈ ਤੇ ਦੁਬਾਰਾ ਪਟੀਸ਼ਨ ਦਾਖਲ ਕਰਨ ਦੀ ਵਿਜ਼ੀਲੈਂਸ ਤਿਆਰੀ ਕਰ ਰਹੀ ਹੈ।
ਗਗਨ, ਇਹ ਬੜਾ ਮਹੱਤਵਪੂਰਨ ਗੱਲ ਹੈ, ਬਹੁਤ ਦੇਖਣ ਵਾਲੀ ਗੱਲ ਹੈ। ਵਿਜ਼ੀਲੈਂਸ ਕਾਹਦੇ ਵਾਸਤੇ ਆ? ਚੌਕਸੀ ਵਿਭਾਗ, ਚੌਕਸੀ ਬਿਊਰੋ ਜਿਹੜਾ ਹੈ, ਵਿਜ਼ੀਲੈਂਸ ਹੈ, ਉਹ ਇਸੇ ਕਰਕੇ ਬਣਾਇਆ ਗਿਆ ਕਿ ਸਰਕਾਰੀ ਤੰਤਰ ਦੇ ਅੰਦਰ ਚਾਹੇ ਉਹ ਅਫਸਰ ਨੇ, ਚਾਹੇ ਬੋਰਡ ਨਿਗਮਾਂ ਦੇ, ਚਾਹੇ ਮੰਤਰੀ ਨੇ, ਕੋਈ ਵੀ ਹੈ, ਉਹ ਕੋਈ ਗਲਤ ਕੰਮ ਤਾਂ ਨਹੀਂ ਕਰ ਰਹੇ, ਉਹ ਪੈਸੇ ਲੈ ਕੇ ਲੋਕਾਂ ਦੇ ਗਲਤ ਸਹੀ ਕੰਮ ਤਾਂ ਨਹੀਂ ਕਰ ਰਹੇ, ਉਹ ਗੈਰ ਕਾਨੂੰਨੀ ਕੋਈ ਕਾਰਵਾਈ ਤਾਂ ਨਹੀਂ ਅੰਜਾਮ ਦੇ ਰਹੇ। ਇਸੇ ਕਰਕੇ ਵਿਜ਼ੀਲੈਂਸ ਹੈ। ਹੁਣ ਦਸ ਹਜ਼ਾਰ ਨਾਲ ਪਟਵਾਰੀ ਫੜ ਲਿਆ, ਢਾਈ ਹਜ਼ਾਰ ਨਾਲ ਏਐਸਆਈ ਫੜ ਲਿਆ, ਵਿਜ਼ੀਲੈਂਸ ਦਾ ਕੰਮ ਇੰਨਾ ਕੁ ਤਾਂ ਹੈ ਨਹੀਂ। ਦਰਅਸਲ ਇਹ ਨੈਕਸਸ ਹੈ, ਚਾਹੇ ਉਹ ਵਿਜ਼ੀਲੈਂਸ ਹੈ, ਵਿਜ਼ੀਲੈਂਸ ਦੇ ਅੰਦਰ ਕੌਣ ਨੇ? ਸਿਪਾਹੀ ਤੋਂ ਲੈ ਕੇ ਵੱਡੇ ਅਫਸਰ ਜਿਹੜੇ ਵਿਜ਼ੀਲੈਂਸ ਦੇ ਚੇਅਰਮੈਨ, ਡਾਇਰੈਕਟਰ ਨੇਗੇ, ਉਹ ਸਾਰੇ ਦੇ ਸਾਰੇ ਪੁਲਿਸ ਅਫਸਰ ਨੇਗੇ। ਆਪਣੇ ਪੇਟੀ ਭਾਈਆਂ ਨੂੰ ਤਾਂ ਇਹਨਾਂ ਨੇ ਉਸ ਤਰੀਕੇ ਕਦੇ ਹੱਥ ਹੀ ਨਹੀਂ ਪਾਇਆ, ਖਾਸ ਕਰਕੇ ਵੱਡਿਆਂ ਨੂੰ। ਡੀਆਈਜੀ ਭੁੱਲਰ ਨੱਕ ਥੱਲੇ ਰਿਸ਼ਵਤ ਲਈ ਜਾ ਰਹੇ ਸੀ ਨਾ, ਵਿਜ਼ੀਲੈਂਸ ਨੂੰ ਪਤਾ ਨਹੀਂ ਸੀ। ਹੁਣ ਵਿਜ਼ੀਲੈਂਸ ਨੇ ਉਹਨਾਂ ਤੇ ਇੱਕ ਮਾਮਲਾ ਦਰਜ ਕਰਤਾ ਆਮਦਨ ਤੋਂ ਵਧੇਰੇ ਜਾਇਦਾਦ ਦਾ।
ਪਹਿਲਾਂ ਪਤਾ ਨਹੀਂ ਲੱਗਿਆ।
ਪਹਿਲਾਂ ਪਤਾ ਨਹੀਂ ਲੱਗਿਆ, ਹੁਣ ਵਿਜ਼ੀਲੈਂਸ ਪੱਬਾਂ ਭਾਰ ਹੈ। ਵੈਸੇ ਇਸ ਗੱਲ ਦੇ ਬਾਰੇ ਆਪਾਂ ਕੋਈ ਪੁਖਤਗੀ ਨਾਲ ਤਾਂ ਨਹੀਂ ਕਹਿ ਸਕਦੇ ਕਿ ਵਿਜ਼ੀਲੈਂਸ ਦੀ ਕੀ ਮਨਸ਼ਾ ਹੈ, ਪਰ ਇੱਕ ਗੱਲ ਇਹ ਹੈ ਕਿ ਜਦੋਂ ਸੀਬੀਆਈ ਦਾ ਰਿਮਾਂਡ ਚੱਲ ਰਿਹਾ ਹੈ, ਸਾਰਾ ਕੁਝ ਚੱਲ ਰਿਹਾ ਹੈ, ਤੁਹਾਨੂੰ ਪਹਿਲਾਂ ਪਤਾ ਨਹੀਂ ਲੱਗਿਆ, ਹੁਣ ਵਿਜ਼ੀਲੈਂਸ ਨੇ ਬੰਦਾ ਫੜ ਲਿਆ, ਹੁਣ ਤੁਸੀਂ ਉਹਦਾ ਰਿਮਾਂਡ ਲੈਣ ਦੇ ਲਈ ਕਾਹਲੀ ਕਰ ਰਹੇ ਹੋ। ਚਰਚਾ ਜੋ ਹੈ, ਜੋ ਪੋਲੀਟੀਕਲ ਕੋਰੀਡੋਰਸ ਦੇ ਅੰਦਰ, ਮੀਡੀਆ ਦੇ ਅੰਦਰ ਇਹ ਚਰਚਾ ਚੱਲ ਰਹੀ ਹੈ ਕਿ ਵਿਜ਼ੀਲੈਂਸ ਚਾਹੁੰਦੀ ਹੈ ਕਿ ਭੁੱਲਰ ਸਾਹਿਬ ਸਾਡੇ ਕਬਜ਼ੇ 'ਚ ਆ ਜਾਣ, ਜਿਹੜੇ ਉਹ ਨਾਂ ਲਈ ਜਾਂਦੇ ਨੇਗੇ ਬਾਕੀਆਂ ਦੇ, ਜਿਹੜੇ ਉਹ ਬਾਕੀਆਂ ਨੂੰ ਵੀ ਟੰਗਾਈ ਜਾਂਦੇ ਨੇ ਨਾਲ ਦੀ ਨਾਲ, ਉਹ ਤੋਂ ਥੋੜ੍ਹਾ ਜਿਹਾ ਬਚਾਅ ਹੋ ਜਾਵੇ ਕਿ ਕਿਤੇ ਕੋਈ ਵੱਡਾ ਨਾਂ ਹੀ ਨਾ ਆ ਜਾਵੇ, ਕਿਤੇ ਕੋਈ ਐਸਾ ਨਾਂ ਹੀ ਨਾ ਆ ਜਾਵੇ ਜਿਹੜਾ ਕਿਸੇ ਨੇ ਸੋਚਿਆ ਹੀ ਨਾ ਹੋਵੇ,
ਕਿਸੇ ਪੋਲੀਟੀਕਲ ਆਗੂ ਦਾ ਵੀ ਹੱਥ ਨਾ,
ਕਿਸੇ ਪੋਲੀਟੀਕਲ ਆਗੂ ਦਾ ਨਾਂ ਆ ਜਾਵੇ, ਕਿਸੇ ਵੱਡੇ ਅਫਸਰ ਦਾ ਨਾਂ ਆ ਜਾਵੇ। ਸਾਰਿਆਂ ਨੂੰ ਇਸ ਸਮੇਂ ਆਪਣੀ ਆਪਣੀ ਜਿਹੜੀ ਕੰਬਣੀ ਉਹ ਛਿੜੀ ਹੋਈ ਹੈ। ਇਸ ਕਰਕੇ ਵਿਜ਼ੀਲੈਂਸ ਵਿਜ਼ੀਲੈਂਸ ਕੋਈ ਕਹਿ ਲਈਏ ਕਿ ਬਹੁਤ ਨੋਬਲ ਕੰਮ ਨਹੀਂ ਕਰ ਰਹੀ ਇਸ ਮਾਮਲੇ ਦੇ ਵਿੱਚ, ਕਿਉਂਕਿ ਵਿਜ਼ੀਲੈਂਸ ਪਹਿਲਾਂ ਕਰ ਲੈਂਦੀ, ਵਿਜ਼ੀਲੈਂਸ ਪਹਿਲਾਂ ਤਾਂ ਕੁਛ ਕੀਤਾ ਨਹੀਂਗਾ। ਸਵਾਲ ਉੱਥੇ ਫਿਰ ਆ ਕੇ ਖੜ੍ਹਾ ਹੋ ਜਾਂਦਾ ਕਿ ਹੁਣ ਵਿਜ਼ੀਲੈਂਸ ਕਿਉਂ ਕਰ ਰਹੀ ਹੈ। ਵਿਜ਼ੀਲੈਂਸ ਦੇ ਉੱਤੇ ਸਵਾਲ ਤਾਂ ਖੜ੍ਹਾ ਹੁੰਦਾ ਹੀ ਹੈ ਕਿ ਵਿਜ਼ੀਲੈਂਸ ਹੁਣ ਜੋ ਚਰਚਾ ਚੱਲ ਰਹੀ ਹੈ ਕਿ ਵਿਜ਼ੀਲੈਂਸ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਹੈ, ਇਹ ਚਰਚਾ ਚੱਲ ਰਹੀ ਹੈ। ਮੈਂ ਵਿਜ਼ੀਲੈਂਸ ਦੀ ਮਨਸ਼ਾ ਤੇ ਉਵੇਂ ਸਵਾਲ ਨਹੀਂ ਚੁੱਕਦਾ, ਪਰ ਸਵਾਲ ਤਾਂ ਇਹ ਖੜ੍ਹਾ ਹੋਇਆ ਹੀ ਹੋਇਆ ਜਿਹੜਾ ਲਗਾਤਾਰ ਚੱਲ ਰਿਹਾ ਕਿ ਵਿਜ਼ੀਲੈਂਸ ਪਹਿਲਾਂ ਕਿੱਥੇ ਸੀ। ਹੁਣ ਵਿਜ਼ੀਲੈਂਸ ਨੂੰ ਪਹਿਲਾਂ ਅਦਾਲਤ ਨੇ ਕਹਿਤਾ ਕਿ ਭੁੱਲਰ ਸੀਬੀਆਈ ਦੇ ਰਿਮਾਂਡ ਤੇ ਨੇਗੇ, ਇਸ ਕਰਕੇ ਅਸੀਂ ਤੁਹਾਨੂੰ ਰਿਮਾਂਡ ਨਹੀਂ ਦੇ ਸਕਦੇ। ਹੁਣ ਨਵੀਂ ਤਾਜ਼ੀ ਅਰਜ਼ੀ ਲਾਉਣ ਦੀ ਤਿਆਰੀ ਕਰ ਰਹੀ ਹੈ ਵਿਜ਼ੀਲੈਂਸ ਕਿ ਰਿਮਾਂਡ ਕਿਸੇ ਤਰੀਕੇ ਲਿਆ ਜਾਵੇ। ਮੈਨੂੰ ਨਿੱਜੀ ਤੌਰ ਤੇ ਇਹ ਚੀਜ਼ ਮਹਿਸੂਸ ਹੁੰਦੀ ਹੈ ਕਿ ਵਿਜ਼ੀਲੈਂਸ ਦੀ ਇਸ ਮੂਵ ਦੇ ਵਿੱਚ ਦਾਲ ਦੇ ਅੰਦਰ ਕੁਛ ਨਾ ਕੁਛ ਕਾਲਾ ਤਾਂ ਹੈਗਾ ਹੀ ਹੈਗਾ ਹੈ। ਹੁਣ ਵਿਜ਼ੀਲੈਂਸ ਜੇ ਰਿਮਾਂਡ ਲੈ ਲੈਂਦੀ ਹੈ, ਵਿਜ਼ੀਲੈਂਸ ਕੀ ਕਰੂਗੀ ਇਹਦੇ ਵਿੱਚ? ਵਿਜ਼ੀਲੈਂਸ ਕੋਲ ਇੱਕ ਹਾਈ ਪ੍ਰੋਫਾਈਲ ਕੇਸ ਚੱਲ ਰਿਹਾ ਮਜੀਠੀਆ ਵਾਲਾ, ਉਹਦੇ ਵਿੱਚ ਪ੍ਰੋਗਰੈਸ ਕੀ ਹੈ?
ਵਿਜ਼ੀਲੈਂਸ ਆਪਣੇ ਪੇਟੀ ਭਰਾਵਾਂ ਨੂੰ ਕਦੇ ਵੀ ਕਦੇ ਵੀ ਤੁਸੀਂ ਦੇਖ ਲਿਓ ਵੱਡੇ ਅਫਸਰਾਂ ਨੂੰ ਕਿੰਨੇ ਕੁ ਪਿਛਲੇ ਦਸ ਸਾਲ ਦਾ, ਪੰਦਰਾਂ ਸਾਲ ਦਾ ਰਿਕਾਰਡ ਚੱਕ ਲਈਏ ਆਪਾਂ, ਤਿੰਨੇ ਸਰਕਾਰਾਂ ਚੱਕ ਲੈਂਦੇ ਹਾਂ, ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ, ਇਹਨਾਂ ਦੇ ਵਿੱਚ ਤਿੰਨਾਂ ਦੇ ਵਿੱਚ ਕਿੰਨੇ ਕੁ ਵੱਡੇ ਅਫਸਰਾਂ ਨੂੰ ਵਿਜੇ ਵਿਜ਼ੀਲੈਂਸ ਨੇ ਫੜਿਆ? ਕਰਪਸ਼ਨ ਤਾਂ ਬਕੌਲ ਮੁੱਖ ਮੰਤਰੀ ਭਗਵੰਤ ਮਾਨ ਬਹੁਤ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ। ਫਿਰ ਇਹ ਤਾਂ ਹੈ ਨਹੀਂ ਕਿ ਕਰਪਸ਼ਨ ਇਕੱਲੀ ਤਹਿਸੀਲਾਂ ਦੇ ਵਿੱਚ ਅਰਜੀ ਨਵੀਸ ਹੀ ਲੈ ਰਹੇ ਨੇ, ਤਹਿਸੀਲਦਾਰ ਹੀ ਲੈ ਰਹੇ ਨੇ। ਉਹ ਪੈਸਾ, ਇੰਨਾ ਪੈਸਾ ਇਕੱਠਾ ਕਰਦੇ ਨੇ, ਉਹ ਪੈਸਾ ਕਿਤੇ ਤਾਂ ਜਾ ਕੇ ਵੰਡਿਆ ਜਾਂਦਾ ਨਾ। ਤਾਂ ਇਹ ਸੁਭਾਵਿਕ ਜਿਹੀ ਗੱਲ ਹੈ ਕਿ ਵਿਜ਼ੀਲੈਂਸ ਦਾ ਕਿਰਦਾਰ ਹਮੇਸ਼ਾ ਮਸ਼ਕੂਕ ਰਿਹਾ ਹੈ, ਸ਼ੱਕੀ ਰਿਹਾ, ਤੇ ਇਸ ਮਾਮਲੇ ਦੇ ਵਿੱਚ ਇਸ ਦੇ ਉੱਤੇ ਜ਼ਿਆਦਾ ਸ਼ੱਕ ਬਣਦੇ ਨੇ। ਹੁਣ ਰਹੀ ਗੱਲ ਸਰਕਾਰ ਦੀ, ਸਰਕਾਰ ਹੁਣ ਵਿਜ਼ੀਲੈਂਸ ਦੇ ਰਾਹੀਂ ਕਰ ਰਹੀ ਹੈ ਸਾਰਾ ਕੁਝ। ਸਰਕਾਰ ਕਿੱਥੇ ਸੁੱਤੀ ਸੀ? ਸਰਕਾਰ ਦੀ ਆਪਣੀ ਇੰਟੈਲੀਜੈਂਸ ਕਿੱਥੇ ਸੀ ਜਦੋਂ ਭੁੱਲਰ ਜਾਂ ਭੁੱਲਰ ਵਰਗੇ ਜਿਹੜੇ ਦਸ ਪੰਦਰਾਂ ਦੇ ਨਾਂ ਵਿਜੀਲੈਂਸ ਸੀਬੀਆਈ ਚੱਕੀ ਫਿਰਦੀ ਹੈ, ਉਹ ਉਹਨਾਂ ਤੇ ਪਹਿਲਾਂ ਕਿਉਂ ਨਹੀਂ ਹੱਥ ਪਿਆ? ਜਾਣੀ ਕਿ ਜਿਹੜੀ ਤੁਹਾਡੀ ਕੱਟੜ ਇਮਾਨਦਾਰੀ, ਜ਼ੀਰੋ ਟੋਲਰੈਂਸ, ਇਹ ਸਾਰਾ ਕੁਝ ਸਵਾਲਾਂ ਦੇ ਘੇਰੇ ਦੇ ਵਿੱਚ।
ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।